ਸੋ ਇਹਨੂੰ ਕਾਬੂ ਕੀਤਾ ਤਾਂ ਇਹਦੇ ਇਹਦੇ ਪਾਸੋਂ ਇੱਕ ਬਾਰਾਂ ਪੈਕੇਟ ਹੈਰੋਇਨ ਦੇ ਹੋਰ ਰਿਕਵਰ ਹੋਏ, ਜਿਨ੍ਹਾਂ ਨੂੰ ਫਰਦਰ ਉਹਨਾਂ ਦਾ ਵੇਟ ਕੀਤਾ ਗਿਆ ਤਾਂ ਟੋਟਲ ਜਿਹੜੀ ਹੈ ਅਠਾਰਾਂ ਕਿਲੋ ਦੋਸ਼ੀ ਪਾਸੋਂ ਰਿਕਵਰ ਕੀਤੀ ਗਈ ਹੈ। ਇਹ ਦੋਨੋਂ ਦੋਸ਼ੀ ਰਲ ਕੇ ਪਾਕਿਸਤਾਨ ਵਿੱਚ ਬੈਠੇ ਇੱਕ ਸਮਗਲਰ, ਜਿਸ ਦਾ ਨਾਮ ਬਿੱਲਾ ਹੈ, ਡਰੋਨ ਦੇ ਜ਼ਰੀਏ ਇਹ ਵਾਲੀ ਕਨਸਾਈਨਮੈਂਟ ਹੈ ਉਹ ਮੰਗਵਾਉਂਦੇ ਸੀ। ਇਹ ਕਨਸਾਈਨਮੈਂਟ ਇਹ ਵੀ ਇਹਨਾਂ ਨੇ ਪਿਛਲੇ ਚਾਰ ਪੰਜ ਦਿਨ ਹੀ ਡਰੋਨ ਦੇ ਰਾਹੀਂ ਮੰਗਵਾਈ ਗਈ ਸੀ। ਤੇ ਇਸ ਬੰਦੇ ਨੂੰ ਪੈਟਰੋਲਿੰਗ ਕਰਨ ਦੇ ਸੀ ਜਦੋਂ ਅਸੀਂ ਤੇ ਪੁਲਿਸ ਪਾਰਟੀ, ਉਦੋਂ ਇਹਨੂੰ ਘਰ ਤੋਂ ਬਾਹਰ ਨਿਕਲਦੇ ਨੂੰ ਹੀ ਜਿਹੜਾ ਉਹ ਕਾਬੂ ਕਰ ਲਿਆ ਗਿਆ। ਇਹਦੇ ਕੁਝ ਫੋਨ ਜੋ ਇਨੀਸ਼ੀਅਲੀ ਚੈੱਕ ਕੀਤਾ ਜਾਂ ਮੁੱਢਲੀ ਪੁੱਛਗਿੱਛ ਕੀਤੀ ਆ, ਉਹਦੇ ਤੋਂ ਇਹ ਲਗਭਗ ਇੱਕ ਸਾਲ ਤੋਂ ਇਹਦੇ ਪਾਸ ਜਿਹੜੇ ਆ ਇਹ ਜਿਹੜੇ ਲਿੰਕ ਜਿਹੜੇ ਸਮਗਲਰਸ ਨਾਲ ਚੱਲ ਰਹੇ ਸੀ। ਅਸੀਂ ਇਹ ਵੀ ਕਹਿ ਸਕਦੇ ਕਿ ਅਠਾਰਾਂ ਕਿਲੋ ਦੀ ਕਨਸਾਈਨਮੈਂਟ ਮੰਗਵਾਉਣੀ ਇਹ ਕੋਈ ਛੋਟੇ ਮੋਟੀ ਚੇਨ ਨਹੀਂ, ਇਹ ਵੱਡੀ ਚੇਨ ਨਹੀਂ। ਬੇਸਿਕਲੀ ਇਹ ਇਹ ਕਿਸਾਨ ਫੈਮਿਲੀ ਤੋਂ ਹੀ ਐਗਰੀਕਲਚਰ ਇਹਨਾਂ ਦਾ ਹੈਗਾ, ਇੱਕ ਦੋ ਕਿੱਲੇ ਜ਼ਮੀਨ ਹੈ ਇਹਨਾਂ ਦੀ, ਮੱਝਾਂ ਵਗੈਰਾ ਘਰ 'ਚ ਰੱਖੀਆਂ ਨੇ। ਕੱਲ Anti Narcotic Task Force Border Range Amritsar ਦੀ ਇੱਕ ਟੀਮ ਨੇੜੇ ਪਿੰਡ ਹੁਸ਼ਿਆਰ ਨਗਰ ਘਰਿੰਡਾ ਇੱਥੇ ਪੈਟਰੋਲਿੰਗ ਕਰ ਰਹੀ ਸੀ। ਇਸੇ ਦਰਮਿਆਨ ਪਿੰਡ ਖਹਿਰਾ ਦੇ ਵਿੱਚ ਇੱਕ ਬੰਦੇ ਨੂੰ, ਮੋਟਰਸਾਈਕਲ ਸਵਾਰ ਨੂੰ ਜਿਹੜਾ ਕਾਬੂ ਕੀਤਾ, ਜਿਸ ਦਾ ਨਾਮ ਹੀਰਾ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਖਹਿਰਾ। ਸੋ ਇਹਨੂੰ ਕਾਬੂ ਕੀਤਾ ਤਾਂ ਇਹਦੇ ਇਹਦੇ ਪਾਸੋਂ ਇੱਕ ਇੱਕ ਕਾਫੀ ਵੱਡਾ ਜਿਹੜਾ ਬੈਗ ਉਹ ਰਿਕਵਰ ਹੋਇਆ। ਤਾਂ ਉਹ ਬੈਗ ਦੇ ਵਿੱਚ ਜਦੋਂ ਫਿਰ ਫਰਦਰ ਇਨਵੈਸਟੀਗੇਸ਼ਨ ਡੀਐਸਪੀ ਸਾਹਿਬ ਮੌਕੇ ਤੇ ਗਏ, ਉਹਦੀ ਜਦੋਂ ਚੈਕਿੰਗ ਕੀਤੀ ਤਾਂ ਉਹਦੇ ਉਹਦੇ ਪਾਸੋਂ ਬਾਰਾਂ ਪੈਕੇਟ ਹੈਰੋਇਨ ਦੇ ਉਹ ਰਿਕਵਰ ਹੋਏ, ਜਿਨ੍ਹਾਂ ਨੂੰ ਫਰਦਰ ਉਹਨਾਂ ਦਾ ਵੇਟ ਕੀਤਾ ਗਿਆ ਤਾਂ ਹਰ ਪੈਕੇਟ ਜਿਹੜਾ ਤਕਰੀਬਨ ਡੇਢ ਕਿਲੋ ਦਾ ਵਜ਼ਨੀ ਸੀ ਤੇ ਟੋਟਲ ਜਿਹੜੀ ਆ ਅਠਾਰਾਂ ਕਿਲੋ ਦੋ ਸੌ ਸਤਾਈ ਗ੍ਰਾਮ ਜਿਹੜੀ ਹੈਰੋਇਨ ਹੈ ਉਹਦੇ ਪਾਸੋਂ ਦੋਸ਼ੀ ਪਾਸੋਂ ਰਿਕਵਰ ਕੀਤੀ ਗਈ ਹੈ। ਸੋ ਇਹ ਇੱਕ ਨਸ਼ਿਆਂ ਦੀ ਜਿਹੜੀ ਅਸੀਂ ਚੇਨ ਨੂੰ ਰੋਕਣ ਦੇ ਲਈ ਤੇ ਰਿਕਵਰੀ ਨੂੰ ਲੈ ਕੇ ਇਹ ਇੱਕ ਸਾਡੇ ਜਿਹੜੀ ਟੀਮ ਨੂੰ ਉਹ ਬਹੁਤ ਅੱਛੀ ਜਿਹੜੀ ਆ ਸਫਲਤਾ ਮਿਲੀ ਹੈ। ਸੋ ਇਹਦੀ ਜਿਹੜੀ ਦੋਸ਼ੀ ਦੀ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ, ਇਸ ਤੋਂ ਇਹ ਪਾਇਆ ਗਿਆ ਤਾਂ ਇਹ ਦੋਨੋਂ ਦੋਸ਼ੀ, ਇੱਕ ਇਹਦਾ ਸਾਥੀ ਹੈ, ਉਹਦਾ ਨਾਮ ਹੈ ਕੁਲਵਿੰਦਰ ਸਿੰਘ ਕਿੰਦਾ ਵਾਸੀ ਪਿੰਡ ਦਾਉਕੇ। ਇਹ ਦੋਨੋਂ ਦੋਸ਼ੀ ਰਲ ਕੇ ਪਾਕਿਸਤਾਨ ਵਿੱਚ ਬੈਠੇ ਇੱਕ ਸਮਗਲਰ, ਜਿਸ ਦਾ ਨਾਮ ਬਿੱਲਾ ਹੈ, ਉਹਦੇ ਨਾਲ ਸੰਪਰਕ ਦੇ ਵਿੱਚ ਸਨ, ਪਿਛਲੇ ਲਗਭਗ ਇੱਕ ਸਾਲ ਤੋਂ ਸੰਪਰਕ ਵਿੱਚ ਸਨ ਤੇ ਦਾਉਕੇ ਪਿੰਡ ਮਹਾਵਾ ਤੇ ਇਹ ਬਾਰਡਰ ਦੇ ਨਾਲ ਇਹ ਜਿਹੜੇ ਪਿੰਡ ਲੱਗਦੇ ਨੇ, ਇੱਥੇ ਡਰੋਨ ਦੇ ਜ਼ਰੀਏ ਇਹ ਵਾਲੀ ਕਨਸਾਈਨਮੈਂਟ ਹੈ ਉਹ ਮੰਗਵਾਉਂਦੇ ਸੀ। ਤੇ ਇਹ ਜਿਹੜੀ ਇਹ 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 ਕਨਸਾਈਨਮੈਂਟ ਹੈ ਇਹ ਵੀ ਇਹਨਾਂ ਨੇ ਪਿਛਲੇ ਚਾਰ ਪੰਜ ਦਿਨ ਹੀ ਡਰੋਨ ਦੇ ਰਾਹੀਂ ਮੰਗਵਾਈ ਗਈ ਸੀ।
ਕਿੰਨੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ?
ਇਹਦੇ ਵਿੱਚ ਮੁੱਢਲੇ ਤੌਰ ਤੇ ਅਜੇ ਹੀਰਾ ਸਿੰਘ ਨੂੰ ਦੀ ਗ੍ਰਿਫਤਾਰੀ ਹੋਈ ਆ। ਉਹ ਦੂਸਰੇ ਦੋਸ਼ੀ ਜਿਸ ਦਾ ਮੈਂ ਨਾਮ ਲਿਆ ਕੁਲਵਿੰਦਰ ਸਿੰਘ ਕਿੰਦਾ, ਇਹਦਾ ਜਿਹੜਾ ਮੇਨ ਸਾਥੀ ਹੈ, ਉਸ ਨੂੰ ਉਸ ਉਸ ਉਹ ਵੀ ਬਾਈ ਨੇਮ ਐਫ ਆਈ ਆਰ ਦੇ ਵਿੱਚ ਉਹਦਾ ਨਾਮ ਦਰਜ ਹੈ। ਉਸ ਦੀ ਗ੍ਰਿਫਤਾਰੀ ਦੇ ਲਈ ਜਿਹੜੀਆਂ ਟੀਮਾਂ ਉਹ ਵਰਕ ਕਰ ਰਹੀਆਂ।
ਦੋਵਾਂ ਕੇਸ ਆਈ ਪਹਿਲਾਂ ਮਿਲਿਆ ਸਰ?
ਇਹ ਇਹਨਾਂ ਦੇ ਉੱਤੇ ਫਿਲਹਾਲ ਐਜ਼ ਪਰ ਰਿਕਾਰਡ ਕੋਈ ਵੀ ਕੇਸ ਪਹਿਲਾਂ ਦਰਜ ਨਹੀਂ ਜੀ। ਜਿਸ ਤਰ੍ਹਾਂ ਕਿ ਦੱਸਿਆ ਕਿ ਅ, ਸਾਰੀ ਹੀ ਅਸੀਂ ਪੁਲਿਸ ਡਿਪਾਰਟਮੈਂਟ ਇਸੇ ਚੀਜ਼ ਦੇ ਉੱਤੇ ਵਰਕ ਕਰ ਰਹੇ ਹਾਂ। ਸਾਡੀ ਟੀਮ, ਅਸੀਂ ਡੇਲੀ ਸਾਡੀਆਂ ਟੀਮਸ ਇਹਨਾਂ ਜਿਹੜੇ ਸਸਪੈਕਟਡ ਬੰਦੇ ਹੁੰਦੇ ਨੇ, ਸਸਪੈਕਟਡ ਪਲੇਸਿਸ ਨੇ, ਉਹਨਾਂ ਦੇ ਉੱਤੇ ਪੈਟਰੋਲਿੰਗ ਤੇ ਗ- ਜਿਹੜਾ ਉਹ ਨਜ਼ਰ ਸਾਨੀ ਜਿਹੜੀ ਅਸੀਂ ਰੱਖਦੇ ਆ। ਉਸੇ ਦੇ ਚੱਲਦੇ ਆ ਅਸੀਂ ਸੋਰਸ ਬੇਸਡ ਵੀ ਕੰਮ ਕਰਦੇ ਆ ਤੇ ਇਸ ਬੰਦੇ ਨੂੰ ਜਿਹੜਾ ਉਹ ਪੈਟਰੋਲਿੰਗ ਕਰਨ ਦੇ ਸੀ ਜਦੋਂ ਅਸੀਂ ਤੇ ਪਟ- ਪੁਲਿਸ ਪਾਰਟੀ, ਉਦੋਂ ਇਹਨੂੰ ਘਰ ਤੋਂ ਬਾਹਰ ਨਿਕਲਦੇ ਨੂੰ ਹੀ ਜਿਹੜਾ ਉਹ ਕਾਬੂ ਕਰ ਲਿਆ ਗਿਆ।
ਤੇ ਸਰ, ਜਿਹੜੀ ਆਈ ਆ ਇੱਕੋ ਸਮੇਂ ਤੇ ਆਈ ਆ ਕਿ ਆਂਦੀ ਗਈ ਆ ਦਿਨਾਂ ਦੇ ਵਿੱਚ?
ਜੋ ਅ, ਦੇਖੋ, ਇਹ ਬੜੀ ਇਹ ਅ, ਮੁੱਢਲੀ ਗੱਲ ਹੈਗੀ ਆ। ਜੇ ਦੂਸਰਾ ਦੋਸ਼ੀ ਵੀ ਫੜਿਆ ਜਾਵੇਗਾ ਤਾਂ ਉਸ ਨੂੰ ਉਹਦੀ ਕਨਫਰਮੇਸ਼ਨ ਜਿਹੜੀ ਆ ਹੋ ਜਾਵੇਗੀ। ਫਿਲਹਾਲ ਲੱਗ ਰਿਹਾ ਵੀ ਇਹ ਕਨਸਾਈਨਮੈਂਟ ਇੱਕ ਟਾਈਮ ਤੇ ਹੀ ਆਈ। ਇਹਦੇ ਕੁਝ ਫੋਨ ਜੋ ਇਨੀਸ਼ੀਅਲੀ ਚੈੱਕ ਕੀਤਾ ਜਾਂ ਮੁੱਢਲੀ ਪੁੱਛਗਿੱਛ ਕੀਤੀ ਆ, ਉਹਦੇ ਤੋਂ ਇਹ ਲਗਭਗ ਇੱਕ ਸਾਲ ਤੋਂ ਇਹਦੇ ਪਾਸ ਜਿਹੜੇ ਆ ਇਹ ਜਿਹੜੇ ਲਿੰਕ ਜਿਹੜੇ ਸਮਗਲਰਸ ਨਾਲ ਚੱਲ ਰਹੇ ਸੀ।
ਸਰ, ਜਿਹੜਾ ਬਿੱਲਾ ਬਿੱਲਾ ਸੀਗਾ, ਇਹ ਇੰਡੀਆ ਦੇ ਵਿੱਚ ਅੱਗੇ ਵੀ ਭੇਜਦਾ ਸੀਗਾ ਜਿਹੜਾ ਪਾਕਿਸਤਾਨ ਵਾਲਾ?
ਦੇਖੋ, ਉਹ ਮੈਂ ਉਹੀ ਦੱਸ ਰਿਹਾ ਕਿ ਬਿੱਲਾ ਪਾਕਿਸਤਾਨ ਬੇਸਡ ਸਮਗਲਰ ਨੇ, ਜੋ ਅਸੀਂ ਉਹਦਾ ਨਾਂ ਕਨਫਰਮ ਨਹੀਂ ਕਰਦੇ, ਜੋ ਨਾਮ ਇਹਨਾਂ ਵੱਲੋਂ ਸੇਵ ਕੀਤਾ ਗਿਆ ਹੈ, ਉਹੀ ਬੰਦੇ ਦੇ ਨਾਲ ਲਿੰਕ ਕਰਕੇ ਇੱਥੇ ਡਰੱਗ ਮੰਗਾਉਂਦੇ ਸੀ।
ਜੀ ਜੀ।
ਸੋ ਅਸੀਂ ਇਹ ਵੀ ਕਹਿ ਸਕਦੇ ਕਿ ਅਠਾਰਾਂ ਕਿਲੋ ਦੀ ਕਨਸਾਈਨਮੈਂਟ ਮੰਗਾਉਣੀ ਇਹ ਕੋਈ ਛੋਟੇ ਮੋਟੀ ਚੇਨ ਨਹੀਂ ਹੈ, ਇਹ ਵੱਡੀ ਚੇਨ ਨਹੀਂ। ਸੋ ਇਹ ਇੱਕ ਵੱਡੀ ਸਫਲਤਾ ਹੈ। ਇਹਨੂੰ ਅਸੀਂ ਕੰਪਲੀਟਲੀ ਜਿਹੜਾ ਅਸੀਂ ਉਹ ਐਕਸਪੋਜ਼ ਕਰਾਂਗੇ। ਬੇਸਿਕਲੀ ਇਹ ਇਹ ਕਿਸਾਨ ਫੈਮਿਲੀ ਤੋਂ ਹੀ ਹੈ। ਐਗਰੀਕਲਚਰ ਇਹਨਾਂ ਦਾ ਹੈਗਾ, ਇੱਕ ਦੋ ਕਿੱਲੇ ਜ਼ਮੀਨ ਹੈ ਇਹਨਾਂ ਦੀ, ਮੱਝਾਂ ਵਗੈਰਾ ਘਰ 'ਚ ਰੱਖੀਆਂ ਨੇ ਤੇ ਸੇਮ ਸੇਮ ਚੀਜ਼ ਦੂਸਰੇ ਕੁਲਵਿੰਦਰ ਕਿੰਦੇ ਦੇ ਘਰ ਦੇ ਵਿੱਚ ਵੀ। ਏਜ ਇਹਦੀ ਜ- ਹੀਰਾ ਸਿੰਘ ਦੀ ਏਜ ਤਕਰੀਬਨ ਜਿਹੜੀ ਹੈ ਪੈਂਤੀ ਤੋਂ ਚਾਲੀ ਸਾਲ ਹੈ। ਇਹਦਾ ਖੈਰਾ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਘਰ ਹੈ ਇਹਦਾ। ਅੰਡਰ ਅਠਾਹਠ ਐਫ ਐਨ ਡੀ ਪੀ ਐਸ act ਅਸੀਂ ਇਹਦੀ ਪ੍ਰਾਪਰਟੀ ਵੀ ਆਇਡੈਂਟੀਫਾਈ ਕਰਾਂਗਾ ਕਰਾਂਗੇ ਤੇ ਜਿਹੜਾ ਇਹਨਾਂ ਨੇ ਕੋਈ ਇਲੀਗਲ ਰਿਸੋਰਸਿਸ ਤੋਂ ਕੋਈ ਪ੍ਰਾਪਰਟੀ ਬਣਾਈ ਹੈ, ਉਹ ਸਾਰੀਆਂ ਚੀਜ਼ਾਂ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ।